ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਰੱਜੋ ਤੇ ਉਸਦਾ ਘਰ ਵਾਲਾ ਤੇ ਉਸਦੇ ਬਾਪੂ ਜੀ ਲੋਹੜੀ ਦੇ ਪ੍ਰੋਗਰਾਮ ਤੋਂ ਵਾਪਸ ਆਉਂਦੇ ਆ ਤੇ ਉਹ ਆਪਣੀ ਮਾਂ ਨੂੰ ਆ ਕੇ ਦੇਖਦੇ ਆ ਤੇ ਉਹ ਬਿਮਾਰ ਬਹੁਤ ਹੀ ਜ਼ਿਆਦਾ ਹੁੰਦੀ ਆ। ਉਹ ਤਾਂ ਅਜਿਹੀਆਂ ਗੱਲਾਂ ਕਰਦੀ ਆ ਕਿ ਜਿਵੇਂ ਕਿਤੇ ਉਸਨੇ ਰਹਿਣਾ ਹੀ ਨਹੀਂ ਹੁੰਦਾ। ਪਰ ਉਸਦੇ ਨਾਨਾ ਜੀ ਨੂੰ ਬਹੁਤ ਹੀ ਦੁੱਖ ਹੁੰਦਾ ਆ। ਉਹ ਤਾਂ ਅੰਦਰੋਂ ਅੰਦਰੀ ਉਹਨਾਂ ਨੂੰ ਫਿਕਰ ਹੀ ਖਾਈ ਜਾਂਦਾ ਆ ਕਿ ਮਨੂ ਨੇ ਮੈਨੂੰ ਇੱਦਾਂ ਕਿਉਂ ਕਿਹਾ ਕਿ ਨਾਨੀ ਜੀ ਦਾ ਖਿਆਲ ਰੱਖਿਓ। ਤੇ ਨਾਨੀ ਜੀ ਇੰਨੇ ਜ਼ਿਆਦਾ ਬਿਮਾਰ ਹੁੰਦੇ ਆ ਤੇ ਫਿਰ ਉਹ ਪੁੱਛਣ ਲੱਗ ਜਾਂਦੀ ਆ ਕਿ ਮੰਨੂ ਕਿੱਥੇ ਆ, ਤੁਸੀਂ ਮੰਨੂ ਨੂੰ ਕਿਉਂ ਨਹੀਂ ਲੈ ਕੇ ਆਏ? ਪਰ ਜਦੋਂ ਉਹ ਕਹਿੰਦੇ ਆ ਕਿ ਮੰਨੂ ਨੂੰ ਹੁਣ ਰੋਜੀ ਨੇ ਰੱਖ ਲਿੱਤਾ ਆ ਤੇ ਗੁਰਪ੍ਰੀਤ ਨੇ ਵੀ, ਉਹ ਤਾਂ ਝੂਠ ਹੀ ਬੋਲ ਦਿੰਦੇ ਆ ਕਿ ਗੁਰਪ੍ਰੀਤ ਨੇ ਵੀ ਉਸਨੂੰ ਅਪਣਾ ਲਿਆ ਆ, ਕਿਉਂਕਿ ਜੇ ਉਹ ਸੱਚਾਈ ਦੱਸ ਦਿੰਦੇ ਉੱਥੇ ਦੀ ਤਾਂ ਬੇਬੇ ਨੇ ਤਾਂ ਹੋਰ ਵੀ ਫਿਕਰ ਕਰਨ ਲੱਗ ਜਾਣਾ ਸੀ। ਫਿਰ ਜਦੋਂ ਉਹ ਕਹਿੰਦੀ ਆ ਕਿ ਤੁਸੀਂ, ਰੱਜੋ ਕਹਿੰਦੀ ਆ ਕਿ ਮੰਮੀ, ਤੁਸੀਂ ਆਰਾਮ ਕਰੋ, ਥੋੜ੍ਹੀ ਦੇਰ ਸੋ ਜਾਓ, ਤੁਹਾਡਾ ਸਰੀਰ ਬਹੁਤ ਥੱਕਿਆ ਥੱਕਿਆ ਲੱਗਦਾ ਆ ਤੇ ਤੁਸੀਂ ਇੰਨੇ ਜ਼ਿਆਦਾ ਬਿਮਾਰ ਹੋਏ ਪਏ ਆ। ਪਰ ਨਾਨਾ ਜੀ ਕਹਿੰਦੇ ਆ ਕਿ ਤੁਸੀਂ ਜਾਓ, ਮੈਂ ਬੇਬੇ ਨਾਲ ਕੋਈ ਗੱਲ ਕਰਨੀ ਆ। ਜਦੋਂ ਨਾਨਾ ਜੀ ਉਸ ਨੂੰ ਪੁੱਛਦੇ ਆ ਕਿ ਕੀ ਹੋਇਆ, ਤੂੰ ਇੰਨੀ ਬਿਮਾਰ ਕਿਉਂ ਆ? ਤੇ ਉਹ ਕਹਿੰਦੀ ਆ, ਤੁਸੀਂ ਜਾਓ, ਮੈਂ ਆਰਾਮ ਕਰਨਾ ਆ। ਫਿਰ ਉਹ ਕਹਿੰਦਾ ਆ ਕਿ ਮੈਂ ਰੱਜੋ ਨੂੰ ਕਹਿ ਦਿੰਦਾ ਆ ਕਿ ਤੈਨੂੰ ਚਾਹ ਬਣਾ ਕੇ ਦੇਵੇ, ਪਰ ਨਾਨੀ ਜੀ ਮਨ੍ਹਾ ਕਰ ਦਿੰਦੇ ਆ। ਉਹ ਕਹਿੰਦੇ ਆ ਕਿ ਨਹੀਂ, ਅੱਜ ਮੈਂ ਰੱਜੋ ਦੇ ਹੱਥੋਂ ਚਾਹ ਨਹੀਂ ਪੀਣੀ, ਅੱਜ ਮੈਂ ਤੁਹਾਡੇ ਹੱਥੋਂ ਚਾਹ ਪੀਣੀ ਆ। ਨਾਨਾ ਜੀ ਨੂੰ ਤਾਂ ਫੇਰ ਵੀ ਬਹੁਤ ਜ਼ਿਆਦਾ ਫਿਕਰ ਹੋ ਜਾਂਦਾ ਆ। ਉਹ ਕਹਿੰਦੇ ਆ ਕਿ ਕਿਤੇ ਮੰਨੂ ਨੇ ਕਿਹਾ ਸੀ ਉਹ ਸੱਚ ਨਾ ਹੋ ਜਾਵੇ, ਕਿਤੇ ਮੇਰੀ ਘਰਵਾਲੀ ਨੂੰ ਕੁਝ ਹੋ ਨਾ ਜਾਵੇ। ਤੇ ਫਿਰ ਜਦੋਂ ਉਹ ਨਾਨਾ ਜੀ ਚਾਹ ਬਣਾਉਣ ਜਾਂਦੇ ਆ ਤਾਂ ਆ ਕੇ ਦੇਖਦੇ ਆ ਨਾਨੀ ਜੀ ਬਿਲਕੁਲ ਵੀ ਨਹੀਂ ਬੋਲਦੇ ਤੇ ਨਾਨੀ ਜੀ ਮੈਨੂੰ ਲੱਗਦਾ ਆ ਕਿ ਜਹਾਨ ਛੱਡ ਕੇ ਚਲੇ ਗਏ ਆ। ਫਿਰ ਉਹ ਨਾਨੀ ਜੀ ਨੂੰ ਬਹੁਤ ਆਵਾਜ਼ਾਂ ਮਾਰਦੇ ਆ ਕਿ ਉੱਠੋ, ਉੱਠੋ, ਪਰ ਉਹ ਨਹੀਂ ਉੱਠਦੇ। ਫਿਰ ਉਹ ਉੱਚੀ ਉੱਚੀ ਕਹਿਣ ਲੱਗ ਜਾਂਦੇ ਆ ਕਿ ਮੰਨੂ ਨੇ ਤਾਂ ਮੈਨੂੰ ਪਹਿਲਾਂ ਹੀ ਸਾਰੀ ਸੱਚਾਈ ਦੱਸ ਦਿੱਤੀ ਸੀ, ਪਰ ਮੈਂ ਕੋਈ ਉਸ ਦੀ ਗੱਲ ਨਹੀਂ ਮੰਨੀ। ਪਰ ਮੈਨੂੰ ਅੰਦਰੋਂ ਅੰਦਰੀ ਤਾਂ ਟੈਨਸ਼ਨ ਖਾਂਦੀ ਸੀ ਕਿ ਤੂੰ ਜ਼ਿਆਦਾ ਬਿਮਾਰ ਆ ਤੇ ਹੁਣ ਇਸ ਦੁਨੀਆ 'ਤੇ ਤੂੰ ਨਹੀਂ ਰਵੇਂਗੀ। ਉਸਨੇ ਸਿੱਧਾ ਸਾਦਾ ਤਾਂ ਨਹੀਂ ਕਿਹਾ ਸੀ, ਬਸ ਘੁਮਾ ਫਿਰਾ ਕੇ ਇਹ ਗੱਲ ਕਹੀ ਸੀ। ਫਿਰ ਜਦੋਂ ਰੱਜੋ ਤੇ ਉਸਦਾ ਘਰ ਵਾਲਾ ਅੰਦਰ ਆਉਂਦੇ ਆ ਤਾਂ ਦੇਖਦੇ ਆ ਕਿ ਮੰਮੀ ਜੀ ਨੂੰ ਕੁਝ ਹੋ ਗਿਆ ਆ। ਤੇ ਫਿਰ ਉਸਦਾ ਘਰ ਵਾਲਾ ਕਹਿੰਦਾ ਆ ਕਿ ਅਸੀਂ ਮੰਮੀ ਨੂੰ ਹੋਸਪਿਟਲ ਲੈ ਕੇ ਜਾਂਦੇ ਆ ਤੇ ਇਹਨਾਂ ਨੂੰ ਕੀ ਹੋ ਗਿਆ ਆ। ਜਦੋਂ ਉਸਦੇ ਨਾਨਾ ਜੀ ਕਹਿੰਦੇ ਆ ਕਿ ਹੁਣ ਕੋਈ ਲੋੜ ਨਹੀਂ ਲੈ ਕੇ ਜਾਣ ਦੀ, ਹੁਣ ਤੇਰੀ ਸੱਸ ਤਾਂ ਇਸ ਜਹਾਨ ਤੋਂ ਚਲੀ ਗਈ ਆ। ਤੇ ਰੱਜੋ ਬਹੁਤ ਹੀ ਰੋਣ ਲੱਗ ਜਾਂਦੀ ਆ ਕਿ ਹੁਣ ਅਸੀਂ ਕੀ ਕਰੀਏ। ਫਿਰ ਹੁਣ ਉਹ ਰੋਜੀ ਨੂੰ ਇਸ ਹਾਲਤ ਦੇ ਵਿੱਚ ਨਾਨੀ ਦੀ ਹਾਲਤ ਦੱਸਣਗੇ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ
ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।